ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ। ਬੱਚੇ ਬੱਚੀਆਂ ਜੋ ਸ਼ਾਦੀ ਲਈ ਤੇ ਮੰਗਣੀਆਂ ਲਈ ਬੈਠੇ ਹਨ, ਸਾਹਿਬ ਸੱਚੇ ਪਾਤਸ਼ਾਹ ਨੇ ਜੋ ਸਿੱਖਿਆ ਭਰੇ ਸ਼ਬਦ ਬੱਚੇ ਬੱਚੀਆਂ ਲਈ ਹਰ ਬਾਣੀ ਵਿੱਚ ਲਿਖਾਏ ਹਨ, ਉਹ ਥੋੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਕੋਈ ਆਪਣੇ ਰੋਮਾਂ ਦੀ ਬੇਅਦਬੀ ਨਾ ਕਰੇ, ਕਿਉਂਕਿ ਨੌ ਫਣ ਪ੍ਰਿਥਵੀ ਸਿਸ ਸਮਾਈ, ਅੰਤਮ ਸਭ ਨੇ ਹੋਣਾ ਧਾਰੀ ਕੇਸ, ਧਰਮ ਦਾ ਧਰਮ ਇੱਕ ਬਣਾਵੇਗਾ। ਤੇ ਦੁਨੀਆ ਦੇ ਸਾਰੇ ਕੇਸ ਸਜਾਉਣਗੇ ਤੇ ਆਪਣੇ ਸੀਸ ਦੇ ਉੱਤੇ ਦਸਤਾਰ ਸਜਾਉਣਗੇ। ਇਹ ਪਾਤਸ਼ਾਹ ਦਾ ਹੁਕਮ ਹੈ। ਤੇ ਆਪਣੇ ਕੋਈ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਵਾਲ ਕੱਟਣੇ ਨਹੀਂ। ਤੇ ਕਿਸੇ ਭੈਣ ਨੇ ਵਾਲ ਕਾਲੇ ਕਰਨੇ, ਪਾਤਸ਼ਾਹ ਨੇ ਇੱਥੇ ਤੱਕ ਕਹਿ ਦਿੱਤਾ ਹੈ ਕਿ ਸੈਂਟ, ਵਾਲ ਕਾਲੇ ਕਰਨੇ, ਸੈਂਟ ਲਗਾਉਣਾ ਤੇ ਹੇਅਰ ਫੇਸ ਵਾਸ਼ ਲਗਾਉਣਾ ਇਹ ਗੁਰਸਿੱਖ ਲਈ ਮਨ੍ਹਾ ਹੈ। ਸੋ ਇਹਨਾਂ ਚੀਜ਼ਾਂ ਨੂੰ ਵਿਚਾਰਦੇ ਹੋਏ ਪਾਤਸ਼ਾਹ ਅੱਗੇ ਦੱਸਦੇ ਹਨ ਕਿ ਤੁਹਾਡਾ ਅੱਜ ਜੋ ਸੱਚਾ ਵਿਵਾਹ ਜਾਂ ਮੰਗਣੀ ਵਾਲਿਆਂ ਦਾ ਇੱਕ ਮਾਰਗ ਵਿਵਾਹ ਵੱਲ ਇੱਕ ਕਦਮ ਉਹਨਾਂ ਨੇ ਚੁੱਕਿਆ ਹੈ, ਤਾਂ ਉਹ ਕੀ ਹੈ ਤੇ ਉਹਨਾਂ ਦੇ ਮਾਤਾ ਪਿਤਾ ਨੇ ਕਿਸ ਤਰ੍ਹਾਂ ਵਿਚਰਨਾ ਹੈ ਤੇ ਬੱਚੇ ਬੱਚੀਆਂ ਨੇ ਕਿਸ ਤਰ੍ਹਾਂ ਵਿਚਰਨਾ ਹੈ, ਧਿਆਨ ਦੇਣਾ। ਸੱਚਾ ਵਿਵਾਹ ਸੱਚਾ ਨਿਕਾਹ, ਸੱਚਾ ਵਿਵਾਹ ਸੱਚਾ ਨਿਕਾਹ ਬਿਨ ਬੇਦੀ ਦੇ ਕਰਾਈਆ। ਬਿਨ ਬੇਦੀ ਦਾ ਮਤਲਬ ਨਾਨਕ ਪਾਤਸ਼ਾਹ ਦੇ ਲਿਖੇ ਹੋਏ ਚਾਰ ਲਾਵਾਂ ਤੋਂ ਬਿਨਾਂ ਅਕਾਲ ਪੁਰਖ ਦੇ ਚਰਨਾਂ ਵਿੱਚ ਬੈਠ ਕੇ ਸੱਚਾ ਵਿਵਾਹ ਸੱਚਾ ਨਿਕਾਹ ਬਿਨ ਬੇਦੀ ਦੇ ਕਰਾਈਆ, ਗੁਰਮੁਖ ਚਾਰ ਯੁੱਗ ਦੇ ਵਿਛੜੇ ਵਰਨ ਗਵਾਹ, ਗੁਰਮੁਖ ਚਾਰ ਯੁੱਗ ਦੇ ਵਿਛੜੇ ਵਰਨ ਗਵਾਹ, ਅੰਤ ਮੁੱਕਰ ਕੋਈ ਨਾ ਜਾਈਆ। ਜਿਹੜੇ ਗੁਰਸਿੱਖ ਸੰਗਤ ਦੇ ਬੈਠੇ ਨੇ ਉਹ ਗਵਾਹ ਨੇ ਇਹਨਾਂ ਸ਼ਾਦੀਆਂ ਤੇ ਮੰਗਣੀਆਂ ਦੇ, ਤਾਂ ਕਿ ਕੱਲ੍ਹ ਨੂੰ ਕੋਈ ਮੁੱਕਰ ਨਾ ਜਾਵੇ। ਅੰਤ ਮੁੱਕਰ ਕੋਈ ਨਾ ਜਾਈਆ, ਪ੍ਰਭੂ ਦਾ ਸਾਰੇ ਕਹਿੰਦੇ ਕਦੇ ਨਾ ਕਰੋ ਵਿਸਾਹ।
ਸਾਰੇ ਕਹਿੰਦੇ ਪ੍ਰਭੂ ਦਾ, ਸਾਰੇ ਕਹਿੰਦੇ ਕਦੇ ਨਾ ਕਰੋ ਵਿਸਾਹ, ਅਛਲ ਅਛਲ ਆਪਣੀ ਤਾਰ ਚਲਾਈ ਆ। ਪਰ ਪਾਰਬ੍ਰਹਮ ਕਹੇ, ਪਾਰਬ੍ਰਹਮ ਕਹੇ ਮੈਂ ਕਿਰਪਾ ਕਰਕੇ ਕੋਟ ਜਨਮ ਦੇ ਬਖਸ਼ ਦੇਵਾਂ ਗੁਨਾਹ, ਜੋ ਜਨ ਆਇਨ ਸਰਨਾਈ ਆ। ਜੋ ਮੇਰੀ ਸਰਨਾਈ ਚ ਆ ਜਾਂਦੇ ਨੇ ਤੇ ਮੈਂ ਪਾਰਬ੍ਰਹਮ ਕਹਿੰਦਾ ਹੈ ਕਿ ਮੈਂ ਕੋਟ ਜਨਮ ਦੇ ਗੁਨਾਹ ਬਖਸ਼ ਦਿੰਦਾ। ਜਨਮ ਦੇਣ ਵਾਲੇ ਜਗਤ ਪਿਤਾ ਮਾਂ, ਜਗਤ ਪਿਤਾ ਮਾਂ ਕਿਸ ਤਰ੍ਹਾਂ ਹੁਣ ਖੁਸ਼ੀਆਂ ਵਿੱਚ ਫਿਰ ਰਹੇ ਨੇ, ਕਦੇ ਫੋਟੋਗ੍ਰਾਫਰ ਕੋਲੇ ਜਾ ਰਹੇ ਨੇ, ਫੋਟੋ ਖਿਚਾ ਰਹੇ ਨੇ, ਤੇ ਪਾਤਸ਼ਾਹ ਕੀ ਕਹਿੰਦੇ ਨੇ? ਜਗਤ ਦੇਣ ਵਾਲੇ ਜਗਤ ਪਿਤਾ ਮਾਂ, ਆਤਮ ਪਰਮਾਤਮ ਪੁਰਖ ਅਕਾਲ ਆਪਣੀ ਅੰਸ਼ ਬਣਾਈ ਹੈ। ਆਤਮ ਪਰਮਾਤਮ ਦਾ ਮੇਲ ਅਕਾਲ ਪੁਰਖ ਨੇ ਕਰਨਾ। ਨਿਥਾਵਿਆਂ ਦੇਵਨ ਹਾਰਾ ਥਾਂ, ਗਰੀਬ ਨਿਵਾਣਿਆਂ ਹੋਏ ਸਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਹਰ ਸੰਗਤ ਨੇ ਸਮਝਾਈ ਹੈ। ਹਰ ਸੰਗਤ ਨੂੰ ਪਾਤਸ਼ਾਹ ਸਮਝਾ ਰਹੇ ਹਨ। ਹਰ ਸੰਗਤ ਕੂੜੀ ਛੱਡਣੀ ਆਸ, ਆਸਾ ਆਪ ਮੁਕਾਏਂਦਾ। ਕੋਈ ਕੂੜੀ ਆਸ ਨਹੀਂ ਰੱਖਣੀ। ਤੇ ਉਹਨੂੰ ਅੱਗੇ ਪਾਤਸ਼ਾਹ ਦੱਸਣਗੇ ਕਿ ਕੂੜੀ ਆਸ ਕੀ ਹੈ। ਹਰ ਸੰਗਤ ਕੂੜੀ ਛੱਡਣੀ ਆਸ, ਆਸਾ ਆਪ ਮੁਕਾਏਂਦਾ, ਦਾਜ ਦੌਣ ਦੀ ਰਹੇ ਨਾ ਪਿਆਸ, ਦਾਜ ਦੌਣ ਦੀ ਰਹੇ ਨਾ ਪਿਆਸ, ਪਿਆਸ ਅੰਮ੍ਰਿਤ ਨਾਲ ਬੁਝਾਏਗਾ। ਆ ਪ੍ਰਭੂ ਦੇ ਚਰਨਾਂ ਦਾ ਅੰਮ੍ਰਿਤ ਲਓ ਬੱਚੇ ਬੱਚੀਆਂ, ਤੇ ਉਹਦੇ ਨਾਲ ਪਿਆਸ ਬੁਝਾਉਂਦਾ। ਆਤਮ ਪਰਮਾਤਮ ਆਏ ਰਾਸ, ਰਸ ਇੱਕੋ ਇੱਕ ਵਿਖਾਏਦਾ। ਸਾਚੀ ਵਸਤ ਮੰਗੋ, ਕਿ ਕੂੜੀ ਵਸਤ ਨਹੀਂ ਮੰਗਣੀ, ਸਾਚੀ ਵਸਤ ਮੰਗੋ, ਪ੍ਰਭ ਵਸੀਏ ਚਰਨਾਂ ਪਾਸ, ਦੂਜਾ ਸ਼ਿੰਗਾਰ ਕੰਮ ਕਿਸੇ ਨਾਲ। ਇਹੀ ਮੰਗੋ ਕਿ ਪ੍ਰਭ ਵਸੀਏ ਚਰਨਾਂ ਪਾਸ, ਦੂਜਾ ਸ਼ਿੰਗਾਰ ਕੰਮ ਕਿਸੇ ਨਾ ਆਏਦਾ। ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਆਪਣਾ ਮਾਨ ਨਾ ਕੋਈ ਰਖਾਏਗਾ। ਭਾਵ ਇੱਕ ਦੂਜੇ ਦੇ ਸੇਵਕ ਬਣ ਕੇ ਚੱਲਣਾ ਹੈ ਮਾਤ ਲੋਕ ਦੇ ਵਿੱਚ ਇਸ ਗ੍ਰਹਿਸਤੀ ਦੇ ਮਾਰਗ ਦੇ ਉੱਤੇ, ਤੇ ਐ ਆਕੜ ਦੇ ਵਿੱਚ ਆਪਣਾ ਮਾਨ ਅੱਗੇ ਰੱਖ ਕੇ ਦੂਸਰੇ ਨੂੰ ਨੀਚੇ ਕਰਕੇ ਉਹ ਨਹੀਂ। ਪ੍ਰਭੂ ਕਹਿੰਦੇ ਹਨ ਆਪਣਾ ਮਾਨ ਨਾ ਕੋਈ ਰਖਾਏਦਾ, ਦੁੱਖ ਰੋਗ ਸੋਗ ਜਾਣ ਵਿਨਾਸ਼। ਜੇ ਇਸ ਤਰ੍ਹਾਂ ਬੱਚੇ ਚੱਲਦੇ ਨੇ, ਪਾਤਸ਼ਾਹ ਅੱਗੇ ਦਿੰਦੇ ਨੇ ਸਰਟੀਫਿਕੇਟ, ਦੁੱਖ ਰੋਗ ਸੋਗ ਜਾਣ ਵਿਨਾਸ਼, ਅਵਿਨਾਸ਼ੀ ਆਪਣੀ ਦਇਆ ਕਮਾਏਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਰਾਹ ਆਪ ਸਮਝਾਏਗਾ। ਸਾਚਾ ਰਾਹ ਦੱਸੇ ਮੀਤ ਮਿੱਤਰ ਪਿਆਰਾ ਵਡ ਵਡਿਆਈ ਆ, ਇੱਕੋ ਹਰ ਹਰ ਗਾਓ ਗੀਤ, ਗੀਤ ਗੋਬਿੰਦ ਰਿਹਾ ਜਣਾਈਆ। ਇੱਕੋ ਹਰ ਹਰ ਗਾਓ ਗੀਤ, ਭਾਵ ਪ੍ਰਭੂ ਦੇ ਜੈਕਾਰੇ। ਇੱਕੋ ਹਰ ਹਰ ਗਾਓ ਗੀਤ, ਗੀਤ ਗੋਬਿੰਦ ਰਿਹਾ ਜਣਾਈਆ। ਕਾਇਆ ਠੰਡੀ ਹੋਵੇ ਸੀਤ, ਸਤਿਗੁਰ ਮਿਲੇ ਸਰਨਾਈਆ। ਕਾਇਆ ਠੰਡੀ ਹੋਵੇ ਸੀਤ, ਸਤਿਗੁਰ ਮਿਲੇ ਸਰਨਾਈਆ। ਦਿਵਸ ਰੈਣ ਪੂਰੀ ਕਰੇ ਰੀਤ, ਜਿਸ ਜਨ ਦਿਵਸ ਰੈਣ ਪੂਰੀ ਕਰੇ ਰੀਤ, ਜਿਸ ਜਨ ਆਪਣਾ ਦਰਸ ਦਿਖਾਈਆ। ਕਿ ਪ੍ਰਭੂ ਦੀ ਹਜ਼ੂਰੀ ਵਿੱਚ ਇਹ ਸ਼ਾਦੀ ਤੇ ਮੰਗਣੀਆਂ ਹੋ ਰਹੀਆਂ ਹਨ ਤੇ ਪ੍ਰਭੂ ਇਹਨਾਂ ਬੱਚਿਆਂ ਨੂੰ ਦਰਸ ਵੀ ਦੇ ਰਹੇ ਹਨ ਤੇ ਅੱਗੇ ਵੀ ਇਹਨਾਂ ਦੀ ਆਤਮਾ ਪਰਮਾਤਮਾ ਨੂੰ ਜੋੜਦੇ ਹੋਏ ਦਰਸ ਦੇਣੇ ਆ। ਪ੍ਰਭੂ ਕੀ ਕਹਿੰਦੇ ਹਨ? ਇੱਕੋ ਹਰ ਹਰ ਗਾਓ ਗੀਤ, ਗੀਤ ਗੋਬਿੰਦ ਰਿਹਾ ਜਨਾਈਆ, ਕਾਇਆ ਠੰਡੀ ਹੋਵੇ ਸੀਤ, ਸਤਿਗੁਰ ਮਿਲੇ ਸਰਨਾਈਆ। ਦਿਵਸ ਰੈਣ ਪੂਰੀ ਕਰੇ ਰੀਤ, ਜਿਸ ਜਨ ਆਪਣਾ ਦਰਸ ਦਿਖਾਈਆ। ਨੇਤਰ ਨੈਣ ਜਾਣ ਪਤੀਤ, ਨੇਤਰ ਨੈਣ ਜਾਣ ਪਤੀਤ, ਭਾਵ ਵਿਰਾਗ ਦੇ ਹੰਝੂ ਆ ਜਾਂਦੇ ਨੇ ਬੱਚਿਆਂ ਦੇ ਅੱਖਾਂ ਵਿੱਚ। ਨੇਤਰ ਨੈਣ ਜਾਣ ਪਤੀਤ, ਕੱਜਲ ਧਾਰ ਨਾ ਕੋਈ ਵਡਿਆਈ ਆ। ਕੱਜਲ ਦੀਆਂ ਧਾਰਾਂ ਨਹੀਂ ਲਾਈਆਂ, ਕੱਜਲ ਧਾਰ ਨਾ ਕੋਈ ਵਡਿਆਈ ਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਜਿਸ ਨੂੰ ਜਿਸ ਨੂੰ ਆਪਣੀ ਅੱਖ ਦਰਸਾਈ ਆ, ਜਿਸ ਨੂੰ ਆਪਣੀ ਅੱਖ ਦਰਸਾਈ ਆ। ਆਪਣੀਆਂ ਅੱਖਾਂ ਦੇ ਵਿੱਚ ਕੱਜਲ ਦੀਆਂ ਧਾਰਾਂ ਨਹੀਂ ਪਾਉਣੀਆਂ, ਪ੍ਰਭੂ ਦੀ ਅੱਖ ਨਾਲ ਅੱਖ ਮਿਲਾਉਣੀ ਹੈ। ਜਿਸ ਜਨ ਜਿਸ ਨੂੰ ਆਪਣੀ ਅੱਖ ਦਰਸਾਈ ਆ, ਵੱਡਾ ਛੋਟਾ ਛੱਡੋ ਖਹਿੜਾ, ਵੱਡਾ ਛੋਟਾ, ਵੱਡਾ ਛੋਟਾ ਛੱਡੋ ਖਹਿੜਾ, ਹਰ ਖਾਲਕ ਖਲਕ ਜਨਾਏ ਦਾ। ਜਿਸ ਨੂੰ ਪ੍ਰਭੂ ਨੇ ਕਿਹਾ, ਜਿਸ ਨੂੰ ਪ੍ਰਭੂ ਨੇ ਕਿਹਾ ਤੂੰ ਮੇਰਾ ਮੈਂ ਤੇਰਾ, ਸੋ ਗੁਰਮੁਖ ਇੱਕੋ ਰੰਗ ਨਜ਼ਰੀ ਆਏ। ਜਿਸ ਨੂੰ ਪ੍ਰਭੂ ਨੇ ਕਿਹਾ ਤੂੰ ਮੇਰਾ ਮੈਂ ਤੇਰਾ, ਸੋ ਗੁਰਮੁਖ ਇੱਕੋ ਰੰਗ ਨਜ਼ਰੀ ਆਏਦਾ। ਲੋਕ ਲੱਜਿਆ ਛੱਡੋ, ਲੋਕ ਲੱਜਿਆ, ਦੁਨੀਆ ਕੀ ਕਹੇਗੀ ਕਿ ਕਿਸ ਤਰ੍ਹਾਂ ਵਿਆਹ ਕਰਕੇ ਆਏ, ਉਹ ਉੱਥੇ ਸਵਾ ਰੁਪਈਆ ਹੀ ਦਿੱਤਾ। ਤੇ ਪਾਤਸ਼ਾਹ ਕਹਿੰਦੇ ਹਨ ਇਹ ਲੋਕ ਲੱਜਿਆ ਵਿੱਚ ਨਹੀਂ ਆਉਣਾ, ਚਾਹੇ ਦੁਨੀਆ ਜੋ ਮਰਜ਼ੀ ਕਹਿੰਦੀ ਰਹੇ। ਲੋਕ ਲੱਜਿਆ ਛੱਡੋ ਕਰਕੇ ਵੱਡਾ ਡੇਰਾ, ਜੇਜ ਅੰਡ ਕੰਮ ਕਿਸੇ ਨਾ ਆਏਗਾ। ਇਹ ਦੁਨੀਆ ਦੀਆਂ ਜੇਜਾਂ ਜਿਹੜੇ ਨੇ ਇਹ ਖਾਣੀਆਂ ਕਿਸੇ ਕੰਮ ਨਹੀਂ ਆਉਂਦੀਆਂ। ਕੂੜੀ ਕਿਰਿਆ ਰੰਗ ਮਾਣਿਆ ਪਿੱਛੇ ਬਥੇਰਾ, ਬਥੇਰਾ ਰੰਗ ਮਾਣਿਆ ਕੂੜੀ ਕਿਰਿਆ ਦਾ। ਕੂੜੀ ਕਿਰਿਆ ਰੰਗ ਮਾਣਿਆ ਪਿੱਛੇ ਬਥੇਰਾ, ਅੱਗੇ ਸਤਿਗੁਰ ਪੱਲੂ ਆਪ, ਅੱਗੇ ਸਤਿਗੁਰ ਪੱਲੂ ਆਪ ਛੁਡਾਏਗਾ। ਉਹ ਕੂੜੀ ਕਿਰਿਆ ਤੋਂ ਪੱਲੂ ਇੱਥੇ ਸਤਿਗੁਰ ਆਪਣੇ ਨਾਲੋਂ ਨਹੀਂ, ਕੂੜੀ ਕਿਰਿਆ ਨਾਲੋਂ ਪੱਲੂ ਮਿਹਰ ਕਰਕੇ ਪ੍ਰਭੂ ਛੁਡਾ ਰਹੇ। ਸੇਵਕ ਬਣ ਕੇ ਬੰਨੇ ਬੇੜਾ, ਬੇੜਾ ਆਪਣੇ ਕੰਧ ਉਠਾਏਦਾ। ਨਜ਼ਰੀ ਆਏ ਨੇੜੇ ਨੇਰਾ, ਦੂਰ ਦਰਾਡਾ ਪੰਧ ਮੁਕਾਏਦਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਹਰ ਸੰਗਤ ਆਪ ਸਮਝਾਏਗਾ। ਸਮਝ ਲੈਣਾ ਮੇਰੇ ਬੱਚਿਓ, ਹਰ ਸੰਗਤ ਆਪ ਸਮਝਾਏਦਾ। ਹਰ ਜਨ ਨਾਰੀ ਹਰ ਜਨ ਕੰਤ, ਹਰ ਜਨ ਨਾਰੀ ਹਰ ਜਨ ਕੰਤ, ਭਗਵੰਤ ਦੇ ਵਡਿਆਈਆ। ਹਰ ਜਨ ਸਾਧ ਹਰ ਜਨ ਸੰਤ ਸਤਿਗੁਰ ਮੇਲਾ ਸਹਿ ਸੁਭਾਈਐ। ਹਰ ਜਨ ਭੂਸ਼ਣ ਹਰ ਜਨ ਚੜ੍ਹੇ ਰੰਗ ਬਸੰਤ, ਉਹੀ ਗਹਿਣਾ ਹੈ, ਹਰ ਜਨ ਦੇ ਨਾਮ ਦਾ ਗਹਿਣਾ ਹੈ। ਹਰ ਜਨ ਚੜ੍ਹੇ ਰੰਗ ਬਸੰਤ, ਰੰਗ ਉਤਰ ਕਦੇ ਨਾ ਜਾਈਆ। ਦੁਨੀਆ ਵਾਲੇ ਰੰਗ ਨਹੀਂ, ਰੰਗ ਉਤਰ ਕਦੇ ਨਾ ਜਾਈਆ। ਹਰ ਜਨ ਮਨੀਆਂ ਹਰ ਜਨ ਮੰਤ, ਹਰ ਇੱਕੋ ਨਾਮ ਪੜਾਈਆ। ਹਰ ਜਨ ਮਹਿਮਾ ਹਰ ਜਨ ਅਗੰਤ, ਲੇਖਾ ਗਣਤ ਵਿੱਚ ਨਾ ਆਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰ ਮੇਲਾ ਸਹਿ ਸੁਭਾਈਆ। ਜੋ ਜਨ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗਾਏ ਗੀਤ, ਬੱਚਿਆਂ ਲਈ ਦੱਸ ਰਹੇ ਨੇ ਪਾਤਸ਼ਾਹ, ਆਪਣੇ ਲਈ ਵੀ ਹੈ। ਜੋ ਜਨ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗਾਏ ਗੀਤ, ਜੁਗ ਜਨਮ ਦੀ ਵਿਛੜੀ, ਜੁਗ ਜਨਮ ਦੀ ਵਿਛੜੀ ਜੋੜੀ ਜੋੜ ਜੜਾਇਆ। ਜੁਗ ਜਨਮ ਦੀ ਵਿਛੜੀ ਜੋੜੀ ਜੋੜ ਜੜਾਇਆ। ਇਹ ਸਾਨੂੰ ਨਹੀਂ ਪਤਾ ਇਹਨਾਂ ਦੇ ਬੱਚਿਆਂ ਦੇ ਕੀ ਲੇਖ ਨੇ, ਪਾਤਸ਼ਾਹ ਇਹਨਾਂ ਨੂੰ ਜੋੜ ਕਰ ਰਹੇ ਹਨ, ਇੱਥੇ ਮਿਲਾ ਰਹੇ ਹਨ, ਜੁਗ ਜਨਮ ਦੇ ਵਿਛੜਿਆਂ ਹੋਇਆਂ ਨੂੰ ਮਿਲਾ ਰਹੇ ਹਨ। ਗੁਰਮੁਖ ਕੋਲੋਂ ਗੁਰਮੁਖ ਚੱਲੀ ਰੀਤ, ਗੁਰਮੁਖ ਗੁਰਮੁਖ ਝੋਲੀ ਪਾਈਆ। ਸਤਿਗੁਰ ਕਹਿਣਾ ਮੰਨੋ ਠੀਕ, ਸਤਿਗੁਰ ਦਾ ਕਹਿਣਾ ਮੰਨੋ ਠੀਕ, ਕਾਇਆ ਠੀਕਰ ਅੰਤਮ ਕੰਮ ਕਿਸੇ ਨਾ ਆਈਆ। ਆਪਣੀ ਵਡਿਆਈ ਵਿੱਚ ਫਿਰਦੇ ਰਹੋ, ਇਹ ਜਿਹੜਾ ਕਾਇਆ ਠੀਕਰ ਹੈ ਇਹ ਕਿਸੇ ਕੰਮ ਨਹੀਂ ਆਉਣਾ। ਸਤਿਗੁਰ ਦੀ, ਸਤਿਗੁਰ ਦਾ ਹੁਕਮ ਠੀਕ ਮੰਨਣਾ ਹੈ, ਸਤਿਗੁਰ ਦੇ ਦੱਸੇ ਹੋਏ ਸਾਰੀ ਸਿੱਖਿਆ ਤੇ ਅਮਲ ਕਰਨਾ ਹੈ। ਗੁਰਮੁਖ ਗੁਰਮੁਖ ਕੋਲੋਂ ਗੁਰਮੁਖ ਚੱਲੀ ਰੀਤ, ਗੁਰਮੁਖ ਗੁਰਮੁਖ ਝੋਲੀ ਪਾਈਆ। ਸਤਿਗੁਰ ਕਹਿਣਾ ਮੰਨੋ ਠੀਕ, ਕਾਇਆ ਠੀਕਰ ਅੰਤਮ ਕੰਮ ਕਿਸੇ ਨਾ ਆਈਆ। ਜਿਸ ਨੂੰ ਗੋਬਿੰਦ ਕਹਿ ਕੇ ਗਿਆ, ਜਿਸ ਨੂੰ ਗੋਬਿੰਦ ਕਹਿ ਕੇ ਗਿਆ ਧਾਰ ਬਰੀਕ, ਮੇਰੀ ਸਿੱਖੀ ਦੀ ਧਾਰ ਬੜੀ ਬਰੀਕ ਹੈ, ਗੋਬਿੰਦ ਪਾਤਸ਼ਾਹ ਨੇ ਕਿਹਾ। ਪਾਤਸ਼ਾਹ ਕੀ ਕਹਿੰਦੇ ਹਨ? ਜਿਸ ਨੂੰ ਗੋਬਿੰਦ ਕਹਿ ਕੇ ਗਿਆ ਧਾਰ ਬਰੀਕ, ਸੋ ਨੀਕਨ ਨੀਕੀ ਰਿਹਾ ਜਣਾਈਆ, ਨੀਕਨ ਨੀਕੀ ਰਿਹਾ ਜਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਤਜੁਗ ਜਣਾਏ ਸਾਚੀ ਰੀਤ, ਗੁਰਮੁਖ ਜੋੜੀ। ਸਤਜੁਗ ਜਣਾਏ ਸਾਚੀ ਰੀਤ, ਗੁਰਮੁਖ ਜੋੜੀ ਫੂਲਣ ਹਾਰ ਗਲ ਪਹਿਨਾਈਆ। ਇਹ ਗੁਰਮੁਖ ਜੋੜੀ ਨੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾ ਦਿੱਤੇ ਹੋ ਮੇਰੇ ਪੂਰਨ ਪਰਮੇਸ਼ਵਰ ਨੇ ਉਸ ਵੇਲੇ ਵੀ ਤੇ ਹੁਣ ਵੀ ਨਿਰਗੁਣ ਧਾਰ ਨੇ। ਸੋ ਇਹੀ ਇਸ ਪੂਰਨ ਪਰਮੇਸ਼ਵਰ ਦੇ ਚਰਨਾਂ ਵਿੱਚ ਸ਼ਾਦੀਆਂ ਮੰਗਣੀਆਂ ਕਰਨ ਦੀ ਵਡਿਆਈ ਹੈ। ਤੇ ਤੁਹਾਡਾ ਇੱਥੇ ਦਾ ਤੇ ਉੱਥੇ ਦਾ ਉਹ ਜਾਮਨ ਹੋ ਜਾਂਦਾ ਹੈ, ਇੱਥੇ ਵੀ ਤੁਹਾਡੇ ਨਾਲ ਤੇ ਉੱਥੇ ਵੀ ਤੁਹਾਡੇ ਨਾਲ। ਸੋ ਇਹ ਖੁਸ਼ੀਆਂ ਵਾਲਾ ਜੋ ਅੱਜ ਦਿਹਾੜਾ ਹੈ, ਸੋ ਬੱਚਿਆਂ ਨੂੰ ਇਹ ਨਸੀਹਤ ਜੋ ਪਾਤਸ਼ਾਹ ਨੇ ਹਰ ਬਾਣੀ ਲਈ ਦਿੱਤੀ, ਹਰ ਬਾਣੀ ਰਾਹੀਂ ਦੱਸੀ ਹੈ, ਉਹਨਾਂ ਦੇ ਮਾਤਾ ਪਿਤਾ ਲਈ ਉਸੇ ਅਮਲ ਕਰਨਾ ਹੈ, ਕਿਉਂਕਿ ਅਕਾਲ ਪੁਰਖ ਇੱਕ ਨੌ ਸੌ ਚੁਰਾਨਵੇਂ ਯੁੱਗ ਚੌਪੜੀ ਤੋਂ ਬਾਅਦ ਆਪਣੇ ਭਗਤਾਂ ਦੀਆਂ ਪਿਛਲੀਆਂ ਜੋੜੀਆਂ ਨੂੰ ਮਿਲਾਉਣ ਲਈ, ਉਹਨਾਂ ਦੇ ਲਹਿਣੇ ਦੇਣ ਲਈ ਆਇਆ ਤੇ ਨਾਲ ਸਿੱਖਿਆ ਦਿੱਤੀ ਕਿ ਜੇ ਮੇਰੇ ਬਣਨਾ ਹੈ ਤਾਂ ਇਸ ਤਰ੍ਹਾਂ ਬਣਨਾ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਦੀ ਹਰ ਬਾਣੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ। ਸਾਹਿਬ ਸੱਚੇ ਪਾਤਸ਼ਾਹ ਤੋਂ ਪਾਸੋਂ ਕਿਸੇ ਗਲਤੀ ਲਈ ਮਾਫੀ ਮੰਗਦਾ ਹਾਂ। ਫੇਰ ਫੇਰ ਤੁਹਾਡੇ ਚਰਨਾਂ 'ਚ, ਸਾਰੇ ਬੱਚੇ ਬੱਚੀਆਂ ਦੇ ਤੇ ਉਹਨਾਂ ਦੇ ਮਾਤਾ ਪਿਤਾ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਧਿਆਨ ਰੱਖਿਓ, ਜੋ ਸਿੱਖਿਆ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਤੇ ਸਤਿਗੁਰ ਦੀ ਪੱਗ ਨੂੰ ਦਾਗ ਨਾ ਲਗਾ ਦਿਓ। ਮੇਰਾ ਸਤਿਗੁਰ, ਉਸ ਦੀ ਪੱਗ ਨੂੰ ਕਦੇ ਦਾਗ ਨਹੀਂ ਲਗਾਉਣਾ। ਇਹ ਕੂੜੀ ਕਿਰਿਆ ਵਿੱਚ ਆ ਕੇ ਉਸੇ ਬਣ ਕੇ ਰਹਿਣਾ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।